ਪਿਛਲੇ ਮਹੀਨੇ ਆਏ ਭਾਰੀ ਮੀਂਹ ਕਾਰਨ ਇਸ ਹਲਕੇ ਦੇ ਪਿੰਮਾਨੂਪੁਰ ਵਿਖੇ ਜਿਹੜੇ ਇੱਕ ਗਰੀਬ ਪਰਿਵਾਰ ਦਾ ਕੱਚਾ ਘਰ ਟਹਿਟੇ ਆਈ ਹੋਇਆ ਸੀ ਉਸ ਦੀ ਨਵੇਂ ਉਸਾਰੀ ਕਰਨ ਲਈ ਆਏ ਆਮ ਆਦਮੀ ਪਾਰਟੀ ਦੇ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੰਟੂ ਗਰੇਵਾਲ ਸਮੇਤ ਪ੍ਰਵਾਸੀ ਭਾਰਤੀ ਵੀ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਅੱਗੇ ਆਏ ਤੇ ਹਿੰਦਰ ਸਿੰਘ ਰੇਵੜ ਹਲਕਾ ਸਗੜਨੇ ਜਾਰ ਆਮ ਆਦੀ ਪਾਰਟੀ ਸਮਰਥ। ਵੀ ਅੱਜ ਇੱਥੇ ਪਿੰਡ ਪਹੁੰਚ ਕੇ ਮਾਨੋਬਰ ਕੀ ਕਹਿਣਾ ਚਾਹ ਰਹੇ ਜਿਹੜਾ ਪਹੁੰਚ। ਮੈਨੂੰ ਇੱਕ ਮੇਰੇ ਜਸਵੀਰ ਦਸੰਦਰ ਵੀਰ ਜੀ ਨੇ ਇੱਥੇ ਮਾਨੋਬਰ ਤੋਂ ਉਹਨਾਂ ਸੁਨੇਹਾ ਲੱਗੇ ਹੋਏ ਪਿੰਡ ਦੇ ਵਿੱਚ ਪਹਾਨਾ ਵਾਪਰ ਗਿਆ। ਵੀ ਇੱਕ ਗਰੀਬ ਪਰਿਵਾਰ ਦੀ ਬਰਸਾਤਾਂ ਦੇ ਮੌਸਮ ਕਰਕੇ ਛੱਤ ਗਰ ਗਈ। ਜਿਸ ਤੇ ਕਰਕੇ ਉਸ ਤੋਂ ਸਭ ਤੋਂ ਵੱਡਾ ਪਹਾਨਾ ਆਇਆ ਵਾਪਰੇ ਆ ਵੀ ਉਹਨਾਂ ਦੇ ਜੋ ਬੱਚਿਆਂ ਦੀ ਮਾਤਾ ਜੀ ਸੀ ਉਹ ਵੀ ਗੁਜਰਵੈਸੇ ਅਹਿਸਾਸ ਦੇ ਵਿੱਚ। ਸੋ ਵੀਰ ਉਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਆ ਕੇ ਆਪਾਂ ਉਹਨਾਂ ਦੀ ਜੋ ਵੀ ਮਦਦ ਬਣਦੀ ਆ ਉਹ ਆਪਾਂ ਕਰ ਤੇ ਇਸ ਕਰਕੇ ਫਿਰ ਅਸੀਂ ਨਾਮਰਾਵਾਣ ਹੋਰ ਬਹੁਤ ਬੰਦੇ ਜਿਨ੍ਹਾਂ ਲੈ ਕੇ ਜਿੰਨੀ ਵੀ ਸਾਡੇ ਵੱਲੋਂ ਮਦਦ ਹੋ ਸਕਦੀ ਆ ਉਹ ਅਸੀਂ ਇਸ ਪਰਿਵਾਰ ਦੀ ਕਰਨ ਆਏ ਆ ਤੇ ਗਰਲ ਸਾਹਿਬ ਗੱਲ ਕਰੀਏ ਥੋੜੇ ਪੈਸੇ ਹਜੇ ਇਹਨਾਂ ਕੋਲ ਆਏ ਨਹੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਹਾਂਜੀ ਬਿਲਕੁਲ ਦੇਖੋ ਇਹ ਇੱਕ ਸਾਂਝਾ ਕੰਮ ਆ ਕਿਸੇ ਗਰੀਬ ਅਸੀਂ ਜਾਂ ਸਰਕਾਰਾਂ ਦਾ ਬਹੁਤ ਦੂਰ ਬੈਠੀਆਂ ਹੁੰਦੀਆਂ ਨੇ ਮੈਂ ਸਾਰੇ ਪਿੰਡ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਅਪੀਲ ਕਰੂੰਗਾ ਵੀ ਇਸ ਪਰਿਵਾਰ ਦਾ ਹੱਥ ਫੜੋ ਆ ਕੇ ਇਹੀ ਨਹੀਂ ਜੇ ਕਿਤੇ ਵੀ ਕੋਈ ਇਦਾਂ ਭਾਰਾ ਵਾਪਰਦਾ ਪਹਿਲਾਂ ਪਿੰਡ ਲੈਵਲ ਤੇ ਹੀ ਮੈਂ ਕਹਿੰਦਾ ਅਸੀਂ ਉਸ ਨੂੰ ਆ ਕਰ ਸਕੀਏ ਸਰਕਾਰਾਂ ਤੋਂ ਤੋਂ ਬਾਅਦ ਹੀ ਆਸ ਆਈ ਬਾਕੀ ਅਸੀਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਵੀ ਜਿੰਨੀ ਵੀ ਹੋਊਗੀ ਮਦਦ ਅਸੀਂ ਉਹ ਵੀ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਪਰਿਵਾਰ ਦਾ ਜੋ ਦੇਖੋ ਜੀ ਚਲੇ ਗਿਆ ਉਹਦਾ ਹੀ ਅਸੀਂ ਲਿਆ ਸਕਦੇ ਪਰ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਜੋ ਵੀ ਇਹਨਾਂ ਨੂੰ ਕੋਈ ਮਦਦ ਦੀ ਲੋੜ ਹੋਊ ਅਸੀਂ ਅੱਗੇ ਵੀ ਉਹਨਾਂ ਦੀ ਮਦਦ ਕਰਾਂਗੇ ਠੀਕ ਸਤਿਗੁਰ ਜੀ ਮੈਂ ਐਡਵੋਕੇਟ ਗੁਰਪ੍ਰੀਤ ਸਿੰਘ ਸਟੇਟ ਜੁਆਇੰਟ ਸੈਕਟਰੀ ਜ਼ੀਗਲ ਨਗਰ ਕਮਾਉਂਦੀ ਪਾਰਟੀ ਤੇ ਡਿਸਟ੍ਰਿਕਟ ਕਮੇਟੀ ਇਨਚਾਰਜ ਹਾਂ ਥੋੜੇ ਦਿਨ ਪਹਿਲਾਂ ਮਲਕੀਏ ਆਪਣੇ ਮਾਨਪੁਰ ਦੇ ਵਿੱਚ ਇੱਕ ਟ੍ਰੈਜੇਡੀ ਵਾਪਰ ਗਈ ਸੀ ਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਜਿਹੜੇ ਮਰੇ ਕੀ ਫੈਮਿਲੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੇ ਤਿੰਨ ਬੱਚੇ ਸੀਗੇ ਤੇ ਉਹ ਲੇਡੀਜ਼ ਦੇ ਆਪਣੇ ਪਰਿਵਾਰ ਜਿਹੜਾ ਰਹਿੰਦਾ ਸੀ ਇੱਥੇ ਮੀਂਹ ਦੇ ਕਾਰਨ ਜਿਹੜੀ ਛੱਤ ਗਿਰ ਗਈ ਸੀ ਜਿਹਦੇ ਵਿੱਚ ਇੱਕ ਲੇਡੀ ਉਹਦੇ ਖਪੇੜ ਦੇ ਵਿੱਚ ਆ ਗਏ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀ ਸੋ ਮੈਂ ਤਾਂ ਇੱਕ ਉਹ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਕਿਉਂਕਿ ਦੇਖੋ ਅਸੀਂ ਟੂਰਨਾਮੈਂਟਾਂ ਦੇ ਲੱਖਾਂ ਰੁਪਏ ਲਾ ਦਨੇ ਆ ਅਸੀਂ ਫਲੈਕਸਾਂ ਦੇ ਲੱਖਾਂ ਰੁਪਏ ਲਾ ਦਨੇ ਆ ਮੈਂ ਇੱਕ ਵਾਰ ਬੇਨਤੀ ਕਰਨੀ ਚਾਹੁੰਦਾ ਆ ਵੀ ਹਰੇਕ ਪਿੰਡ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਅਜੇ ਹੈਗੇ ਆ ਤੇ ਇਹਦੇ ਵਿੱਚ ਜਿਹੜਾ ਟੂਰਨਾਮੈਂਟ ਵਿੱਚ ਜਾਂ ਜਿਹੜਾ ਸਹਿਯੋਗ ਹੈ ਉਹ ਮਲਕੀ ਨੈਨਾ ਰਈ ਭਰਾ ਕਰਦੇ ਨੇ ਪਿੰਡਾਂ ਵਾਲੇ ਕਰਦੇ ਨੇ ਮਾਨੂੰ ਕਹਿੰਦੇ ਵੀ ਇੱਕ ਸਾਲ ਵਾਸਤੇ ਕਿਰਪਾ ਕਰਕੇ ਇਹਨਾਂ ਦਾ ਆਪਾਂ ਬਾਹ ਫੜੀਏ ਦੇਖੋ ਬਾਅਦ ਦੇ ਵਿੱਚ ਆਪਾਂ ਨੂੰ ਅਫਸੋਸ ਕਰਨ ਦੇ ਬਿਨਾਂ ਕੁਝ ਨਹੀਂ ਰਹਿੰਦਾ ਅਸੀਂ ਅੱਜ ਇਹਨਾਂ ਦੀ ਮਦਦ ਕਰ ਸਕਦੇ ਹਾਂ ਪਰ ਜਿਹੜੀ ਔਰਤ ਇਸ ਜਹਾਨ ਤੋਂ ਚਲੀ ਗਈ ਬੱਚਿਆਂ ਦੀ ਮਾਂ ਚਲੀ ਗਈ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਸੋ ਮੈਂ ਚਾਹਨਾ ਅਪੀਲ ਕਰਦਾ ਮੈਂ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਉਹਨਾਂ ਵਾਸਤੇ ਕੁਝ ਨਾ ਕੁਝ ਕਰੀਏ ਉਹਨਾਂ ਪਰਿਵਾਰਾਂ ਨੂੰ ਆਪਾਂ ਉਹਦੀ ਬਾਹ ਫੜ ਕੇ ਉਹਨਾਂ ਦੇ ਜਿਹੜੇ ਘਰ ਪਰਾਂ ਜਿਆਦਾ ਨਹੀਂ ਮੈਂ ਕਹਿੰਦਾ ਸਿਰਫ ਐਂ ਕਹਿਣਾ ਵੀ 12 बाई 12 ਦਾ ਇੱਕ ਕਮਰਾ ਬਣਵਾ ਲਈਏ ਤਾਂ ਸਾਡੇ ਲਈ ਬਹੁਤ ਮਾਨ ਦੀ ਗੱਲ ਹੋ ਗਈ। ਸੋ ਇਸ ਸਹਿਯੋਗ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਜਿਹੜੇ ਹੈਗੇ ਆ ਯੂ ਐਸ ਏ ਵਾਲੇ ਮਾਨੂਪੁਰ ਤੋਂ ਉਹਨਾਂ ਨੇ ਸਹਿਯੋਗ ਕੀਤਾ 11000 ਰੁਪਏ ਦਾ। ਸੋ 10000 ਦਾ ਸੌਰੀ ਜੋਣਾ ਨੇ ਮਤਲਬ ਕਿ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਆ ਤੇ ਹੋਰ ਵੀ ਐਨ ਆਰ ਆਈ ਭਰਾ ਹੈਗੇ ਆ ਜਿਹੜੇ ਇਹਨਾਂ ਸਹਾਇਕ ਕਰਨਾ ਚਾਹੁੰਦੇ ਜਸਵਿੰਦਰ ਸਿੰਘ ਜੀ ਇਹਨਾਂ ਨੇ ਕੀਤਾ ਹੈਗਾ ਸਹਾਇਕ ਤੇ ਤਜਿੰਦਰ ਗਰੇਵਾਲ ਜੀ ਇਹਨਾਂ ਨੇ ਵੀ ਖਾਸ ਤੌਰ ਤੇ ਕਿਹਾ ਵੀ ਸਾਡਾ ਜਿਹੜਾ ਹੈਗਾ ਅਸੀਂ ਜਿਆਦਾ ਮਦਦ ਨਹੀਂ ਕਰ ਸਕਦੇ ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਜਿੰਨੀ ਵੀ ਮਦਦ ਹੋਈ ਅਸੀਂ ਕਰਾਂਗੇ ਸੋ ਵੈਕਰ ਜੀ ਕਥਾਲ ਸਾਹਿਬ ਹੈ ਕੀ ਨਾਮ ਹੈ ਕਿਹੜਾ ਪਿੰਡ ਨਾਮ ਮੇਰਾ ਲਖਵੀਰ ਸਿੰਘ ਆ ਜੀ ਪਿੰਡ ਮਨੂ ਤੇ ਕੀ ਪ੍ਰੋਬਲਮ ਆ ਗਈ ਸੀ ਤੁਹਾਡੇ ਤੇ ਜਿੱਦੀ ਹੋਈ ਸੀ ਕੀਨੇ ਦਿਨ ਹੋ ਗਏ 15-20 ਦਿਨ ਹੋ ਗਏ ਜੀ 29 ਲਾ ਲਓ 29 ਜੂਨ ਨੂੰ ਇਹ ਛੱਤ ਕਰ ਗਈ ਜੀ ਤੇ ਆਹ ਦੇ ਡੈੱਥ ਹੋ ਗਈ ਘਰ ਅੱਗੇ ਥੱਲੇ ਆ ਗਈ ਹਾਂ ਉਹ ਤੋਂ ਬਾਅਦ 15 ਦਿਨ ਹੁਣ ਕੰਮ ਸ਼ੁਰੂ ਕੀਤਾ ਹੈ ਕਿ ਸੋਏ ਕੀ ਪੈਂਟਾਲੇ ਕਰਾ ਰਹੇ ਕੌਣ ਕਰਾ ਰਹੇ ਪਿੰਡ ਵਾਲੇ ਵੀ ਕਰਾ ਰਹੇ ਨੇ ਮਦਦਾਂ ਜੀ ਉਹ ਸਾਡੇ ਮਾਣਾ ਬਾਬਾ ਉਹਦਾ ਹੈਗਾ ਜੀ ਜੋ ਬਾਕੀ ਉਂ ਵੀ ਬਾਹਰੋਂ ਵੀ ਮਾਣ ਮੋਟਾ ਜਿੰਨਕ ਜੋ ਗਾਇਕਾ ਕਰ ਰਿਹਾ ਯੋਗ ਦੇ ਰਿਹਾ ਹਨ ਵਾਕਿਆ ਵੀਰ ਸਾਡੇ ਸੋਨੇ ਵੀਰ ਹੋ ਗਿਆ ਵੀਰ ਦਾ ਨਾਮ ਹੈ ਹਾਈ ਗਰੇਵਾਲਾ ਸਾਬ ਗਰੇਵਾਲਾ ਸਿੰਘ ਵੀਰ ਜੀ ਜਮ ਪਾਰਟੀ ਦੇ ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ ਜੀ ਵਧੀਆ ਇੱਟ ਦੀ ਸੇਵਾ ਕਰੀਏ ਅਸੀਂ ਬੱਸ ਕਿੰਨੀ ਕਿੰਨੀ ਕਿਓ ਕਿ ਪੈਂਟ ਲਾ ਲਓ 31000 ਰੁਪਿਆ ਸੇਵਾ ਕਰੀ ਜਨਾ ਜੀ ਵਧੀਆ ਤੇ ਤੁਸੀਂ ਹੋਰ ਵੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਹਾਂ ਜੇ ਹੋ ਸਕੇ ਜਾਲ ਬਾਤ ਸਾਡਾ ਮਕਾਨ ਪੈ ਜਾਵੇ ਬਸ ਇਹਨੇ ਕਿ